ਹਾਂ ਵੀ ਦੋਸਤੋ, ਸਵਾਗਤ ਆ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਆ ਹਰਿਆਣੇ ਦੇ ਵਿੱਚ, ਠੀਕ ਆ, ਜਿੱਥੋਂ ਮੂੰਗਫਲੀ ਦਾ, ਮੂੰਗੀ ਦਾ ਨੀਰਾ ਆਪਾਂ ਲਿਆ ਸਕਦੇ ਹਾਂ, ਠੀਕ ਆ। ਤੁਹਾਡੇ ਕੰਮ ਦੀ ਵੀਡੀਓ ਹੈ, ਵੀਡੀਓ ਦੇ ਐਂਡ ਤਾਈਂ ਜੁੜੇ ਰਹੋ, ਠੀਕ ਆ। ਤੇ ਸਾਰੀ ਆਪਾਂ ਜਾਣਕਾਰੀ ਦੇਵਾਂਗੇ ਤੁਹਾਨੂੰ। ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਹੜੰਬਾ ਚੱਲ ਰਿਹਾ, ਇਹ ਮੂੰਗਫਲੀ ਦਾ ਨੀਰਾ ਕੱਢ ਰਹੇ ਆ, ਹਰਿਆਣੇ ਦੇ ਵਿੱਚ ਆ ਇਹ, ਠੀਕ ਆ। ਤੁਹਾਨੂੰ ਏਰੀਆ ਵੀ ਦੱਸਾਂਗੇ ਆਪਾਂ, ਠੀਕ ਆ। ਤੁਸੀਂ ਜਾ ਕੇ ਦੇਖ ਕੇ ਇੱਥੋਂ ਨੀਰਾ ਲਿਆ ਸਕਦੇ ਹੋ। ਤੇ ਦੇਖ ਸਕਦੇ ਹੋ ਹੜੰਬੇ ਨਾਲ ਨੀਰਾ ਕੱਢਿਆ ਹੋਇਆ, ਮੂੰਗਫਲੀ ਮਸ਼ੀਨ ਨਾਲ ਪੱਟ ਕੇ ਇਕੱਠੀ ਕਰਕੇ ਸੁਕਾ ਕੇ ਬਿਲਕੁਲ ਸੁੱਕਿਆ ਨੀਰਾ, ਵਜਨ ਬਹੁਤ ਘੱਟ ਹੁੰਦਾ ਦੋਸਤੋ ਇਹਦੇ ਵਿੱਚ। ਤੇ ਦੇਖ ਸਕਦੇ ਹੋ ਇਸ ਤਰ੍ਹਾਂ ਕੱਢਿਆ ਜਾਂਦਾ ਇਹਨੂੰ ਹੜੰਬੇ ਦੇ ਨਾਲ, ਤੇ ਮੂੰਗਫਲੀ ਅੱਡ ਕੱਢੀ ਜਾਂਦੀ ਆ। ਤੇ ਕਾਫੀ ਮੂੰਗਫਲੀ ਨੀਰੇ ਦੇ ਵਿੱਚ ਵੀ ਆ ਜਾਂਦੀ ਆ, ਤੁਸੀਂ ਦੇਖੋਗੇ ਜਦੋਂ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇਹਦੇ ਵਿੱਚ ਕਾਫੀ ਮੂੰਗਫਲੀ ਨੀਰੇ ਦੇ ਵਿੱਚ ਆ ਜਾਂਦੀ ਆ, ਜੋ ਬੱਕਰੀਆਂ ਲਈ ਲਾਭਦਾਇਕ ਹੁੰਦੀ ਆ। ਤੇ ਘੋੜੀਆਂ ਵਾਲੇ ਵੀਰ ਤੇ ਬੱਕਰੀਆਂ ਵਾਲੇ ਵੀਰਾਂ ਲਈ ਸਪੈਸ਼ਲ ਵੀਡੀਓ ਇਹ ਆਪਣੀ। ਤੇ ਇਹਦਾ ਆਪਾਂ ਏਰੀਆ ਦੱਸਦੇ ਹਾਂ ਤੁਹਾਨੂੰ ਕਿੱਥੇ ਪਹੁੰਚੇ ਹੋਏ ਆਪਾਂ। ਇਹ ਆਪਾਂ ਜੀ ਡੱਬਵਾਲੀ ਤੋਂ ਸਰਸਾ ਰੋਡ ਦੇ ਉੱਪਰ ਪਿੰਡ ਪੈਂਦਾ ਪੰਨੀ ਵਾਲਾ ਮੋਟਾ, ਰੁੱਗੂਆਣਾ ਪਿੰਡ, ਲੱਖੂ ਵਾਲੀ, ਇਹਨਾਂ ਪਿੰਡਾਂ ਦੇ ਵਿੱਚ ਮੂੰਗਫਲੀ ਦਾ ਗੜ੍ਹ ਆ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੇ ਇੱਥੋਂ ਤੁਸੀਂ ਆਪਦਾ ਪਤਾ ਕਰਕੇ ਮੂੰਗਫਲੀ ਦਾ ਨੀਰਾ ਲਿਆ ਸਕਦੇ ਹੋ, ਠੀਕ ਆ। ਤੇ ਇਹਦੇ ਵਿੱਚ ਇਹ ਆ ਵੀ ਤੁਸੀਂ ਅੱਜ 10 ਸਤੰਬਰ ਹੋ ਗਿਆ, ਠੀਕ ਆ, 5-10 ਦਿਨਾਂ ਦੇ ਵਿੱਚ ਵਿੱਚ, 15 ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪਦਾ ਇੱਧਰੋਂ ਆ ਕੇ ਨੀਰਾ ਲਿਜਾ ਸਕਦੇ ਹੋ ਦੋਸਤੋ। ਜੇ ਕੋਈ ਮੇਰਾ ਵੀਰ ਨੇੜੇ ਦਾ ਹੈਗਾ, ਕੋਈ 150 ਕਿਲੋਮੀਟਰ ਤੱਕ ਦਾ, ਤਾਂ ਤੁਸੀਂ ਆ ਕੇ ਆਪਦਾ ਪਤਾ ਕਰਕੇ ਗੱਡੀ 'ਤੇ ਜਾਂ ਮੋਟਰਸਾਈਕਲ 'ਤੇ ਇੱਥੋਂ ਨੀਰਾ ਲਿਜਾ ਸਕਦੇ ਹੋ, ਠੀਕ ਹੈ। ਵੀਡੀਓ ਚੰਗੀ ਲੱਗੀ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰ ਨਵੇਂ ਆ ਉਹ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲੈਣ ਤੇ YouTube channel ਨੂੰ ਸਬਸਕ੍ਰਾਈਬ ਕਰ ਲੈਣ। ਤਾਂ ਜਿੰਨੇ ਵੀ ਵੀਰ ਆ ਉਹ ਵੀਡੀਓ ਨੂੰ ਆਪਣੀ ਘੋੜੀਆਂ ਵਾਲਿਆਂ ਦੇ ਗਰੁੱਪਾਂ 'ਚ ਤੇ ਬੱਕਰੀਆਂ ਵਾਲਿਆਂ ਦੇ ਗਰੁੱਪਾਂ 'ਚ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।